ਉੱਥੋਂ ਕੰਮ ਸ਼ੁਰੂ ਹੋਇਆ। ਆ ਬਾਈ, ਬਾਈ ਤੂੰ ਵੀ ਆ ਜਾ। ਤੁਸੀਂ ਇਹ ਦੇਖੋ ਵੀ 5 ਲੱਖ ਰੁਪਈਆ ਦਾ ਜਿਹੜਾ ਕਾਰਡ ਵਾਲਾ ਹੁੰਦਾ, 5 ਲੱਖ ਰੁਪਈਆ ਦਾ ਉਹ ਕਢਾ ਲਿਆ। 6 ਲੱਖ ਰੁਪਈਆ ਹੋਰ ਬਾਈ, 6.5 ਲੱਖ ਰੁਪਈਆ ਹੋਰ ਲੈ ਲਿਆ ਕੋਲੋਂ, 11.5 ਲੱਖ ਰੁਪਈਆ ਹੋ ਗਿਆ। 11.5 ਲੱਖ ਰੁਪਈਆ ਲੈ ਲਿਆ। ਟੀਕਾ ਵਾਲੇ ਦੀ। ਇਹ ਡਾਕਟਰ ਨੇ ਟੀਕਾ ਲਿਖਿਆ ਕੋਈ ਟੀਕਾ ਲਾਉਣਾ, ਇਹ ਬਾਈ ਨੇ ਜਾ ਕੇ ਸਾਹਮਣੇ ਲਿਆਂਦਾ। ਅੰਦਰ ਟੀਕਾ ਕਹਿੰਦੇ 9700 ਦਾ, ਬੈਠੇ ਉਹ ਕਹਿੰਦਾ 2200 ਦਾ। ਮੈਂ DMC ਵੀ ਦਾਖਲ ਰਿਹਾ, ਮੇਰੇ ਗੋਲੀਆਂ ਲੱਗੀਆਂ ਜਦੋਂ, ਉੱਥੇ ਵੀ ਲੁੱਟ ਹੀ ਚੱਲਦੀ ਆ। ਅੰਦਰ ਟੀਕਾ 5500 ਦਾ, ਬਾਹਰ ਟੀਕਾ 1200 ਦਾ। ਅਸੀਂ ਬਾਹਰੋਂ ਲਿਆਏ ਇੱਕ ਦਿਨ ਮੇਰੇ ਨਾਲ ਦੇ ਮੁੰਡੇ, ਉਹ ਕਹਿੰਦੇ ਇਹ ਟੀਕਾ ਨਹੀਂ ਲੱਗਦਾ। ਅਸਾਂ ਕਿਉਂ ਨਹੀਂ ਲੱਗਦਾ? ਸੇਮ ਸਾਲਟ, ਉਹੀ ਟੀਕਾ ਜਿਹੜਾ ਲਿਖਿਆ, ਜਾਂ ਦੱਸੋ ਫਰਕ ਕੀ ਹੈ? ਕਹਿੰਦੇ ਫਰਕ ਕੋਈ ਨਹੀਂ, ਪਰ ਅੰਦਰਲਾ ਹੀ ਲਾਉਣਾ ਪੈਣਾ। ਮੈਂ ਸੁਰਤ ਸੀਗੀ ਮੈਨੂੰ ਮਾੜੀ ਮੋਟੀ, ਮੈਂ ਕਿਹਾ ਵੀ ਅਸੀਂ ਤਾਂ ਲਵਾਉਂਦੇ ਨਹੀਂ, ਬਾਹਰਲਾ ਲਵਾਵਾਂਗੇ। ਕਹਿੰਦਾ ਚੰਗਾ ਫਿਰ ਜਾਓ, ਛੁੱਟੀ ਲੈ ਜਾਓ। ਬੰਦਾ ਫਸਿਆ ਹੁੰਦਾ, ਬੰਦਾ ਕੀ ਕਰੂਗਾ? ਹੁਣ ਅੰਦਰੋਂ 9700, ਬਾਹਰੋਂ 2200, ਟੀਕਾ ਉਹੀ ਹੈ। ਜਾਂ ਦੱਸਣਾ ਬੈਠੇ ਆ, ਪੁੱਛੋ ਇਹਨਾਂ ਨੂੰ ਵੀ ਟੀਕੇ 'ਚ ਕੋਈ ਫਰਕ ਸੀਗਾ? ਫਿਰ ਲਾਇਆ, ਜਦੋਂ ਬਾਈ ਗਲ ਪੈ ਗਿਆ, ਕਿਆ ਹੋਇਆ, ਬੰਦਾ ਕੀ ਕਰਦਾ, ਗਲ ਹੀ ਪੈਂਦਾ ਯਾਰ। ਨਾਲੇ ਜਵਾਕ ਬਿਮਾਰ ਹੈ, ਉਧਰ ਬੰਦੇ ਨੂੰ ਬੋਝ ਹੁੰਦਾ ਮਨ ਤੇ, ਨਾਲੇ ਉਧਰੋਂ ਇਹ ਲੁੱਟੀ ਜਾਂਦੇ ਹੁੰਦੇ ਆ। ਇਹ ਗਲ ਪਿਆ, ਉਹੀ ਟੀਕਾ ਲਾਤਾ, ਫਿਰ ਉਹੀ ਟੀਕਾ ਕਿਵੇਂ ਲਾਤਾ ਬਈ? ਫਿਰ ਉਹ ਟੀਕਾ ਸਹੀ ਹੋ ਗਿਆ। ਸੋ ਯਾਰ ਅਗਲੀ ਗੱਲ ਸੁਣ ਲਓ ਹੁਣ। ਚਲੋ ਆਪਾਂ ਇਹ ਵੀ ਬਰਦਾਸ਼ਤ ਕਰ ਲਗੇ ਯਾਰ ਵੀ ਠੀਕ ਹੈ, ਤੂੰ 14 ਲੱਖ ਰੁਪਇਆ ਲੈ ਲਿਆ ਭਾਈ, 11 ਲੱਖ ਉਹ 11.5 ਲੱਖ ਲੈ ਗਿਆ, ਦਵਾਈਆਂ ਦੇ ਯਾਦ ਹੋਣਾ ਕਿ ਬੱਚੇ ਪਾ ਕੇ ਬਾਈ। ਬਾਕੀ ਤੂੰ ਜਿਹੜਾ 304 ਸਾਹਿਬ ਤੋਂ ਖੂਨ ਵਗਾ ਲਿਆ। ਇਸ ਕਰਕੇ ਉਸ ਤੋਂ ਬਾਅਦ ਅਗਲੀ ਗੱਲ ਵੀ ਸੁਣਨ ਵਾਲੀ ਗੱਲ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਬਾਈ ਇਸ ਨੌਜਵਾਨ ਬੱਚੇ ਨੂੰ ਲੈ ਕੇ ਆਦੇ ਜਵਾਕ ਨੂੰ PGI Chandigarh ਵਗ ਗਿਆ। ਉਹ ਕਹਿੰਦੇ ਇਹਨੂੰ ਕੈਂਸਰ ਹੈ ਹੀ ਨਹੀਂ। ਇਹ ਕਹਿੰਦਾ ਦੋ ਕੈਂਸਰ ਹੈ। ਆ ਪੰਜਾਬ ਕੈਂਸਰ ਕੇਅਰ ਵਾਲਾ ਡਾਕਟਰ ਨਜ਼ਰ ਬਾਂਸਲ ਕਹਿੰਦਾ ਦੋ ਕੈਂਸਰ ਹੈ, PGI ਕਹਿੰਦਾ ਕੈਂਸਰ ਹੀ ਹੈ ਨਹੀਂ। ਹੁਣ ਇਹਦਾ ਜਵਾਬ ਕੌਣ ਦੇਊਗਾ? ਇਸ ਬੰਦੇ ਦੇ ਉੱਤੇ ਕੱਲਾ ਮੈਂ ਕਹਿਣਾ ਵੀ ਕੱਲਾ ਇਹ ਕੱਲੇ ਪੈਸੇ ਨਾਲ ਗੱਲ ਨਹੀਂ, ਪੈਸੇ ਸਾਡੇ ਵਾਪਸ ਕਰੇ, ਇਹ 420 ਦਾ ਪਰਚਾ ਦਰਜ ਹੋਣਾ ਚਾਹੀਦਾ। ਆ ਬਾਈ ਤੁਸੀਂ ਲਈ ਆਏ ਆ, ਲੈ ਕੇ ਆਏ ਆ ਬਾਈ ਹੋਣਾ, ਮਾਤਾ ਨੂੰ ਲੈ ਕੇ ਆਏ ਆ। ਖਿਆਲ ਰੱਖਿਓ ਭਰਾਵੋ, ਲੁਟੇਰੇ ਆ।
ਹਾਂ, ਇਹ ਇੱਥੇ ਆਪਾਂ ਚੱਕੀ ਉਹਨਾਂ, ਠੀਕ ਆ, ਆਪਣੀ ਮਜਬੂਰੀ ਆ। ਇਹਨਾਂ ਨੂੰ ਆਪਾਂ ਰੱਬ ਦਾ ਦਰਜਾ ਦੇਈ ਬੈਠੇ ਆ ਵੀ ਡਾਕਟਰ ਰੱਬ ਹੁੰਦੇ ਆ, ਡਾਕਟਰ ਜਾਨ ਬਚਾਉਂਦੇ ਆ। ਇਹ ਜਾਨ, ਮੈਂ ਇਹ ਨਹੀਂ ਕਹਿੰਦਾ ਸਾਰੇ ਮਾੜੇ ਆ, ਤੇ ਚੰਗੇ ਬਥੇਰੇ ਆ ਇੱਥੇ, ਚੰਗੇ ਡਾਕਟਰ ਵੀ ਬਥੇਰੇ ਬੈਠੇ ਆ ਜਿਹੜੇ ਵਿਚਾਰੇ ਹਯਾ ਦਇਆ ਵੀ ਕਰਦੇ ਆ, ਕੋਈ ਗਰੀਬ ਗੁਰਬਾ ਵੀ ਦੇਖਦੇ ਆ, ਪੈਸੇ ਛੱਡ ਵੀ ਦਿੰਦੇ ਆ, ਇਲਾਜ ਫ੍ਰੀ ਵੀ ਕਰ ਦਿੰਦੇ ਆ। ਹੈਗੇ ਡਾਕਟਰ ਚੰਗੇ, ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਇਹ ਸਭ ਤੋਂ ਵੱਡਾ ਲੁਟੇਰਾ, ਆਹ ਨਾਲ ਦਿੱਲੀ ਹਸਪਤਾਲ ਵੀ ਲੁਟੇਰਾ। ਪਰ ਇਹਦਾ ਹੱਲ ਦੱਸੋ ਕੀ ਆ? ਹੁਣ ਜਦ ਆਪਾਂ ਹੀ ਬਹਿ ਜਾ ਕਰਵਾ ਕੇ, ਠੀਕ ਆ ਭਾਈ, ਧਰਨਾ ਲਾਇਆ, ਸਪੀਕਰ ਲਾ ਲਿਆ, ਆਪਾਂ ਕੰਮ ਛੱਡੀ ਬੈਠੇ ਆ। ਕਿਹਦੇ ਕਿਹਦੇ ਬਾਰ 'ਚ ਬੈਠਾਂਗੇ ਬਈ? ਇਹ ਇੱਕ ਦਿਨ ਦਾ ਕੰਮ ਹੈ ਜਾਂ ਇੱਕ ਮਰੀਜ਼ ਨਾਲ ਹੁੰਦਾ ਹੈ? ਇਹ ਰੋਜ਼ ਇਕੱਲੇ ਬਠਿੰਡੇ ਦੇ ਅੰਦਰ ਹਜ਼ਾਰਾਂ ਮਰੀਜ਼ਾਂ ਨਾਲ ਹੀ ਹੁੰਦਾ। ਇਹਦਾ ਸਰਕਾਰ ਨੂੰ ਘੱਟੋ ਘੱਟ ਸੋਚਣਾ ਚਾਹੀਦਾ। ਪਰ ਮੈਂ ਇਹ ਗੱਲ ਕਹਿਣਾ ਵੀ ਦੇਖੋ, ਸਾਡਾ ਫਰਜ਼ ਵੀ ਬਣਦਾ ਹੁੰਦਾ ਵੀ ਜਦੋਂ ਆਪਾਂ ਸਰਕਾਰ ਦੇ ਏਜੰਡੇ ਤੇ ਹੁੰਦੀਆਂ ਨੇ ਗੱਲਾਂ, ਸਿਹਤ ਤੇ ਸਹੂਲਤ, ਸਿਹਤ ਤੇ ਸਿੱਖਿਆ ਦੀ ਸਹੂਲਤ ਆ ਜਿਹੜੀ, ਉਹ ਸਰਕਾਰ ਕਹਿੰਦੀ ਅਸੀਂ ਦੇਵਾਂਗੇ। ਪਰ ਅੱਜ ਕੱਲ੍ਹ ਸਭ ਤੋਂ ਵੱਡੀ ਲੁੱਟ ਉਹ ਸਿਹਤ ਦੇ ਨਾਂ ਦੇ ਉੱਤੇ ਤੇ ਸਿੱਖਿਆ ਦੇ ਨਾਂ ਦੇ ਉੱਤੇ ਹੁੰਦੀ ਹੈ। ਸਕੂਲਾਂ 'ਚ ਵੀ ਸਾਡੀ ਲੁੱਟ ਆਈਂ ਹੁੰਦੀ ਹੈ, ਹਸਪਤਾਲਾਂ 'ਚ ਵੀ ਸਾਡੀ ਲੁੱਟ ਆਈਂ ਹੁੰਦੀ ਹੈ। ਸੋ ਸਰਕਾਰ ਦਾ ਫਰਜ਼ ਬਣਦਾ ਵੀ ਆਪਣਾ ਫਰਜ਼ ਇਹ ਬਣਦਾ ਹੈ ਵੀ ਘੱਟੋ ਘੱਟ ਸਰਕਾਰ ਦੇ ਚੋਣ ਏਜੰਡੇ ਦੇ ਵਿੱਚ, ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਹੋਣ, ਇਹਨਾਂ ਦੀਆਂ ਦਵਾਈਆਂ ਦੇ ਰੇਟ ਤੈਅ ਕੀਤੇ ਜਾਣ, ਇਹਨਾਂ ਦੀਆਂ ਫੀਸਾਂ ਤੈਅ ਕੀਤੀਆਂ ਜਾਣ। ਹੁਣ ਇੱਥੇ ਹਾਲਾਤ ਇਹੋ ਜਿਹੇ ਹੋਏ ਖੜੇ ਆ, ਜੇ ਤੁਸੀਂ ਬੰਦਾ 2 ਦਿਨ ਰੱਖ ਲਓਗੇ ਲਿਆ ਕੇ ਹਸਪਤਾਲ 'ਚ, ਇੱਕ ਕਮਰੇ ਦੇ 5-5, 7-7, 10-10 ਹਜ਼ਾਰ ਰੁਪਇਆ ਲੈ ਜਾਂਦੇ ਆ ਕਮਰੇ ਦਾ ਹੀ। 10,000 ਰੁਪਇਆ ਇੱਕ ਕਮਰਾ। ਜੇ ਕਿਸੇ ਬੰਦੇ ਨੇ ਵੱਡੇ ਤੋਂ ਵੱਡੇ ਹੋਟਲ 'ਚ ਰਹਿਣਾ ਹੈ, ਕੋਈ 5